ਸਤਿ ਸ਼੍ਰੀ ਅਕਾਲ ਬੀਬੀ ਜੀ।
ਸਤਿ ਸ੍ਰੀ ਅਕਾਲ ਵੀਰੇ।
ਕੀ ਨਾਮ ਹੈ ਬੀਬੀ ਤੁਹਾਡਾ ਜੀ?
ਅਮਰਜੀਤ ਕੌਰ।
ਅਮਰਜੀਤ ਕੌਰ ਜੀ, ਕੀ ਸਮੱਸਿਆ ਲੈ ਕੇ ਆਏ ਹੋ ਤੁਸੀਂ?
ਮੇਰੇ ਨਸਾਂ ਬਲੌਕ ਹੋਈਆਂ ਸੀ।
ਇਹ ਨਸਾਂ ਬਲੌਕ ਜਿਹੜੀਆਂ ਆਈਆਂ ਨੇ, ਇਹ ਕਿੱਦਾਂ ਹੋਈਆਂ, ਕੀ ਦਿੱਕਤ ਰਹੀ?
ਮੈਂ Stitching ਦਾ ਕੰਮ ਕਰਦੀ, ਬੁਟੀਕ ਹੈ ਮੇਰੀ ਆਪਣੀ।
ਅੱਛਾ।
ਤੇ ਉਹ ਜਦੋਂ ਮੈਂ ਬੈਠੇ ਰਹਿੰਦੇ ਆ ਤੇ ਉਹਦੇ ਕਰਕੇ ਫਿਰ ਲੱਤਾਂ 'ਚ ਦਰਦ ਹੋ ਜਾਂਦੇ ਹੋਣ ਲੱਗ ਪਈ ਸੀ।
ਇਹ ਕਿੰਨੇ ਕਿੰਨੇ ਘੰਟੇ ਬੈਠ ਕੇ ਕੰਮ ਕਰਦੇ ਹੋ ਤੁਸੀਂ?
ਤਕਰੀਬਨ ਜੀ ਕਈ ਵਾਰੀ ਤਾਂ ਸਾਨੂੰ 12-12 ਘੰਟੇ ਬੈਠਣਾ ਪੈਂਦਾ, ਜ਼ਿਆਦਾ ਬੈਠਣਾ ਪੈਂਦਾ, ਰਾਤ ਨੂੰ ਬੈਠ ਕੇ ਕੰਮ ਕਰਨਾ ਪੈਂਦਾ।
ਇਹ ਫਿਰ ਜਦੋਂ ਤੁਸੀਂ ਇਹ ਦਰਦ ਮਹਿਸੂਸ ਕਰਦੇ ਸੀਗੇ ਤੇ ਫਿਰ Stitching ਦਾ ਕੰਮ ਚੱਲਦਾ ਸੀ ਕਿ ਬੰਦ ਹੋ ਗਿਆ ਸੀ?
Stitching ਦਾ ਕੰਮ ਰੁਕ ਜਾਂਦਾ ਸੀ ਜੀ, ਵੀ ਕਈ ਵਾਰੀ ਕਸਟਮਰ ਮੋੜਦੇ ਸੀਗੇ ਅਸੀਂ।
ਰੁਕ ਜਾਂਦਾ ਹੈ ਨਾ, ਕਸਟਮਰ ਮੁੜਦੇ ਰਹੇ ਤੇ ਫਿਰ ਤੁਸੀਂ ਡਾਕਟਰਾਂ ਕੋਲੇ ਚਲੇ ਜਾਂਦੇ ਸੀ, ਕਸਟਮਰ ਨੇ ਤਾਂ ਆਪੇ ਮੁੜਨਾ ਹੀ ਮੁੜਨਾ ਹੈ ਨਾ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਡਾਕਟਰ ਬਦਲੇ?
ਡਾਕਟਰ ਤਾਂ ਬਹੁਤ ਬਦਲੇ ਆ ਜੀ, ਹੱਡੀਆਂ ਵਾਲਿਆਂ ਦੇ ਕੋਲ ਵੀ ਗਏ, ਡਾਕਟਰਾਂ ਦੇ ਕੋਲ ਵੀ ਗਏ, ਪਰ ਕੋਈ ਫਰਕ ਨਹੀਂ ਪਿਆ।
ਤੇ ਫਿਰ ਤੁਸੀਂ ਇੱਥੇ ਡਾਕਟਰ Sharda Ayurveda ਤੋਂ ਦਵਾਈ ਲਈ ਹੈ ਨਾ?
ਤੇ ਹਾਂਜੀ।
ਕਿੰਨੇ ਮਹੀਨੇ ਹੋ ਗਏ ਤੁਹਾਡਾ ਇਲਾਜ ਚੱਲਦੇ ਨੂੰ?
ਮੈਨੂੰ 5 ਮਹੀਨੇ ਹੋ ਗਏ ਜੀ।
ਤੇ 5 ਮਹੀਨਿਆਂ ਦੇ ਵਿੱਚ ਜਦੋਂ ਤੁਸੀਂ ਪਹਿਲੀ ਵਾਰੀ ਆਏ ਸੀਗੇ ਹੈ ਨਾ, ਉਦੋਂ ਸੌਖੇ ਆਏ ਸੀ ਕਿ ਬਹੁਤ ਔਖੇ ਆਏ ਸੀ?
ਤੇ ਮੈਂ ਹਾਂਜੀ, ਉਦੋਂ ਬਹੁਤ ਔਖੇ ਆਏ ਸੀਗੇ ਜੀ।
ਅੱਛਾ, ਪੌੜੀਆਂ ਚੜ੍ਹ ਗਏ ਸੀ?
ਨਹੀਂ ਜੀ, ਪੌੜੀਆਂ ਵੀ ਮੈਨੂੰ ਫੜ ਕੇ ਚੜਾਇਆ ਸੀਗਾ ਜੀ।
ਅੱਛਾ, ਤੇ ਅੱਜ ਹੁਣ ਤੁਸੀਂ ਵਧੀਆ ਪੌੜੀਆਂ ਚੜ੍ਹ ਲੈਂਦੇ ਹੈ ਨਾ?
ਹਾਂਜੀ ਹਾਂਜੀ, ਮੈਂ ਬਿਲਕੁਲ ਪੌੜੀਆਂ ਚੜ੍ਹ ਜਾਂਦੀ ਹਾਂ।
ਕੋਈ ਦਿੱਕਤ ਨਹੀਂ ਹੈ ਨਾ?
ਤੇ ਨਹੀਂ ਜੀ, ਹੁਣ ਕੋਈ ਦਿੱਕਤ ਨਹੀਂ, ਕਾਫੀ ਫਰਕ ਹੈ ਜੀ ਹੁਣ, ਮਤਲਬ 80% ਮੈਨੂੰ ਫਰਕ ਹੈਗਾ ਹੈ ਜੀ।
ਫਰਕ ਪੈ ਗਿਆ ਹੈ ਨਾ।
ਹਾਂਜੀ ਹਾਂ।
ਚਲੋ ਜਿਹੜਾ 20% ਰਹਿੰਦਾ ਉਹ ਵੀ ਪ੍ਰਮਾਤਮਾ ਕਰੇ ਛੇਤੀ ਠੀਕ ਹੋ ਜੇ।
ਹਾਂਜੀ, ਅੱਜ ਵੀ ਮੈਂ ਦਵਾਈ ਲੈਣ ਆਈ ਹਾਂ।
ਤੇ ਕੁਝ ਕਹਿਣਾ ਚਾਹੁੰਦੇ ਆ ਵੀਡੀਓ ਦੇਖਣ ਵਾਲੇ ਭੈਣਾਂ ਭਰਾਵਾਂ ਨੂੰ?
ਮੈਂ Thank you ਕਰਦੀ ਹਾਂ ਮਤਲਬ ਸ਼ਾਰਦਾ ਡਾਕਟਰ ਦਾ। ਔਰ ਮੈਂ ਆਪਣੇ ਸਾਰੇ ਭੈਣਾਂ ਭਰਾਵਾਂ ਨੂੰ ਇਹ ਕਹਿੰਦੀ ਹਾਂ ਕਿ ਅਗਰ ਤੁਹਾਨੂੰ ਕਿਸੇ ਤਰ੍ਹਾਂ ਦੀ ਤਕਲੀਫ ਹੈਗੀ ਆ ਤਾਂ ਤੁਸੀਂ ਮਾਡਲ ਟਾਊਨ ਲੁਧਿਆਣਾ ਸ਼ਾਰਦਾ ਡਾਕਟਰ ਕੋਲ ਆਓ ਔਰ ਇੱਥੇ ਆਣ ਕੇ ਆਪਣਾ ਇਲਾਜ ਕਰਾਓ, ਬਹੁਤ ਖੁਸ਼ ਹੋਵੋਗੇ ਔਰ ਆਪਣੀਆਂ ਸਾਰੀਆਂ ਤਕਲੀਫਾਂ ਦੂਰ ਕਰੋਗੇ।
ਹਾਂਜੀ। ਹੂੰ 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 ਹੂੰ। ਬਹੁਤ ਬਹੁਤ ਧੰਨਵਾਦ ਬੀਬੀ।
Thank you. ਜਾਂ।